ਲੋਕ ਕਮੈਂਟ ਕਰਦੇ ਆ ਵੀ ਗ੍ਰੰਥੀਆਂ ਨੂੰ ਕੁੱਟਦੇ ਹੋ, ਅਸੀਂ ਗ੍ਰੰਥੀਆਂ ਸਤਿਕਾਰ ਵੀ ਬਹਾਲ ਕਰਾਉਣੇ ਆ। ਆਹ ਦੇਖੋ ਗ੍ਰੰਥੀ ਦੀ ਕਰਤੂਤ, ਗੁਰਦੁਆਰਾ ਸਾਹਿਬ ਰਹਿ ਕੇ ਨਸ਼ੇ ਵੇਚਦਾ, ਸਮੈਕ ਵੇਚਦਾ ਸੀ, ਫੜਿਆ ਨੂੰ ਰੰਗੇ ਹੱਥੀਂ।
ਭਾਈ ਬਣ ਕੇ ਪਾ ਦੀ ਚੀਜ਼ ਵਧੀਆ ਹੋਵੇ, ਪੂਰੇ ਪੈਸੇ ਦਊਂਗਾ ਮੈਂ ਤੈਨੂੰ।
ਇੱਕ ਮੇਰੀ ਗੱਲ ਸੁਣ ਲੈ, ਜਿੰਨੀ ਚੀਜ਼ ਹੈਗੀ ਉਨੀ ਮਿਲੂਗੀ ਹਨਾ।
ਹਾਂ।
ਮੈਂ ਤਾਂ ਦੇਖਿਆ ਆਪਾਂ ਤਾਂ ਕੁਛ ਆਪਣੇ ਕੋਲ ਪਾਉਂਦੇ ਨਹੀਂ ਹਨਾ, ਆਪਾਂ ਤਾਂ ਬਣੇ ਬਣਾਏ ਆਪਣੇ ਕੋਲੇ ਪਹੁੰਚ ਆਉਂਦਾ ਬਈ।
ਬਸ ਠੀਕ ਹੈ, ਬਸ ਠੀਕ ਹੈ।
ਠੀਕ ਹੈ, ਜਿਹਦੇ ਵਿੱਚ ਮੈਨੂੰ 150 ਰੁਪਏ ਦੇ ਦਿੰਦਾ ਵਿਚਾਰਾ ਉਹ।
ਮਨੁੱਖ ਫੜਿਆ ਸੀ ਅੱਜ, ਸਰਲੇ ਪੱਕੇ ਪ੍ਰੂਫ ਪਏ ਨੇ।
ਹੁਣ ਮੈਨੂੰ
ਨੌਜਵਾਨ ਬੱਚਿਆਂ ਨੂੰ ਚਿੱਟੇ ਤੇ ਲਾਉਂਦਾ ਬੰਦਾ ਇਹ। ਗੁਰੂ ਘਰ ਬਾਬਾ ਜੀਵਨ ਸਿੰਘ ਦਾ ਹੈੱਡ ਗ੍ਰੰਥੀ ਹੋ ਕੇ
ਆਪਾਂ ਨੇ ਹੋਰ ਆਪਾਂ ਬਾਈ ਇਹ ਤੋਂ ਕੋਈ ਉਹ ਨਹੀਂ ਹੈਗਾ ਵੀ ਚੱਲ ਇਹਦਾ ਫਾਇਦਾ ਫੱਤੂ ਮਾਰੀ ਕੰਮ।
ਚੱਲ ਕੋਈ ਨਾ, ਬਾਬੇ ਪੂਰੀ ਦਾ ਚੀਜ਼ ਹੋਵੇ।
ਹਾਂ, ਗੱਲ ਪੂਰੀ ਆ ਬਈ, 8 ਮਿਲੀ ਹੋਊਗਾ ਮੇਰੇ ਖਿਆਲ ਚ, ਮੈਨੂੰ ਕਹਿੰਦਾ ਉਹ। ਜੇ ਹਾਂ ਸਮਾਨ ਚ ਕਮੀ ਹੋਈ ਹੈ ਨਾ, ਫੇਰ ਬੋਲੀ ਤੂੰ ਸਮਾਨ ਲਾ ਕੇ ਕਹੇ ਦੁਬਾਰੇ ਮੈਨੂੰ ਕਹੇਗਾ ਵੀ ਆ ਜਾ ਬਾਬਾ ਕਿੱਥੇ।
ਚੱਲ 10 ਕਰ ਦੀ। ਹਾਂ, ਤੂੰ ਰੱਖ।
ਇਹ ਚਿੱਟੇ ਤੇ ਲਾਉਂਦਾ ਜਵਾਕਾਂ ਨੂੰ। ਸਰਲੇ ਪੱਕੇ ਪ੍ਰੂਫ ਪਏ ਨੇ, ਚਿੱਟਾ ਵੇਚਦਾ ਚਿੱਟਾ ਦਿੰਦਾ ਫੜਿਆ ਸੀ ਇਹਨੂੰ। 10 ਕਿੰਨੇ ਵਿੱਚ ਅੱਜ?
ਨਹੀਂ, ਮੈਂ ਤਾਂ 500 ਦਿੱਤਾ ਬਾਬੀ।
ਅੱਜ ਕਿੰਨੇ ਵਿੱਚ?
ਮੈਂ 500 ਦਿੱਤਾ ਬਾਬੀ।
ਪਹਿਲਾਂ ਮੈਂ
ਮੈਂ ਨਾ ਪਹਿਲਾਂ ਬਾਬਾ ਜੀ ਕਦੇ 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 ਬਾਬਾ ਜੀ ਮੈਂ ਨਹੀਂ ਰੋਜ਼ ਨਹੀਂ ਬਾਬਾ ਜੀ।
ਕਰੇ ਛੱਡ ਦੀ ਉਹਨੂੰ, ਤੂੰ ਗੁਰੂ ਘਰ ਦਾ ਗ੍ਰੰਥੀ ਹੋ ਕੇ ਚਿੱਟੇ ਵੇਚਦਾ।
ਨਹੀਂ ਗੱਲ ਬਾਬਾ ਜੀ ਇਹ ਤੋਂ ਕੋਈ ਗਲਤੀ ਨਹੀਂ ਬਾਬਾ ਜੀ।
ਬੋਲ ਕਿੰਨੇ ਵਿੱਚ ਹੁਣ ਤੱਕ?
ਮੈਂ ਤਾਂ ਬਾਬਾ ਜੀ ਹਾਂਜੀ ਬਾਬਾ ਜੀ।
ਤੂੰ ਅਪਰਾਧੀ ਹੈ ਕਿ ਨਾ? ਫੜ ਜਾ ਯਾਰ, ਇੱਕ ਮਿੰਟ।
ਇੱਕ ਮਿੰਟ, ਨਹੀਂ, ਇੱਕ ਮਿੰਟ।
ਤੂੰ ਸਰਕਾਰ ਲੈ ਕੇ।
ਲੈ ਕੇ
ਪ੍ਰਗਟ ਸਿੰਘ ਜਹਾਂਗੀਰ ਨਾਂ ਦਾ ਬੰਦਾ ਇਹ, ਪ੍ਰਗਟ ਸਿੰਘ ਜਹਾਂਗੀਰ ਨਾਂ ਦਾ ਬੰਦਾ ਇਹ ਸਮੈਕ ਵੇਚਦਾ ਜਵਾਕਾਂ ਨੂੰ। ਹਾਂਜੀ ਮੰਨਿਆ ਜੀ ਹਲਵੇ
ਪੈਸੇ ਦਊਂ ਤੈਨੂੰ ਮੈਂ 500 ਬਾਬੇ, ਤੂੰ ਮੈਨੂੰ ਪੂਰੀ ਚੀਜ਼।
ਪਰ ਸਮਾਨ ਪੂਰਾ ਜਿੰਨਾ ਉਹਨੇ ਕਿਹਾ ਉਨਾ ਹੀ ਹੁੰਦਾ।
ਬਸ ਠੀਕ।
ਠੀਕ ਹੈ, ਜਿਹਨੂੰ ਵੀ ਦਿੱਤਾ ਉਹਨੂੰ ਪੁੱਛ ਕੇ ਦੇਖ ਲੈ ਸਮਾਨ ਕੈਸਾ ਬਾਬੇ।
ਬਸ।
ਧਾਰਮਿਕ ਭਾਵਨਾਵਾਂ ਨੂੰ ਠੇਸ, ਕਿਉਂਕਿ ਗੁਰੂ ਘਰ ਦੇ ਵਿੱਚ ਰਖਵਾਲੀ ਕਰਨ ਵਾਲਾ ਹੈੱਡ ਗ੍ਰੰਥੀ ਹੀ ਨਸ਼ਾ ਵੇਚਣ ਵਾਲਾ ਸੀ। ਨਸ਼ਾ ਵੇਚਣ ਦਾ ਪਰਦਾਫਾਸ਼ ਕੀਤਾ ਮਾਮਲਾ ਦਿੜਬਾ ਤੋਂ ਸਾਹਮਣੇ ਆਇਆ, ਜਿੱਥੇ ਕਿ ਕੁਝ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਹੈੱਡ ਗ੍ਰੰਥੀ ਨੂੰ ਗੁਰਦੁਆਰਾ ਸਾਹਿਬ ਦੇ ਵਿੱਚੋਂ ਬਾਹਰ ਕੱਢ ਦਿੱਤਾ। ਪਹਿਲਾਂ ਰੰਗੇ ਹੱਥੀ ਉਸ ਨੂੰ ਫੜਿਆ ਗਿਆ। ਉਕਤ ਹੈੱਡ ਗ੍ਰੰਥੀ ਵੱਲੋਂ ਚਿੱਟਾ ਵੇਚਣ ਵਾਲੇ ਵਿਅਕਤੀ ਨੂੰ ਚੱਲਦੇ ਕੈਮਰੇ ਮੂਹਰੇ ਫੋਨ ਲਗਾਇਆ ਗਿਆ ਤੇ ਨਸ਼ਾ ਮੰਗਿਆ ਗਿਆ, ਤਾਂ ਉਸ ਦੇ ਵੱਲੋਂ ਵਿਅਕਤੀ ਵੱਲੋਂ ਕਹਿ ਦਿੱਤਾ ਅੱਜ ਸਾਰਾ ਸਮਾਨ ਤਾਂ ਲੱਗ ਗਿਆ, ਕੱਲ੍ਹ ਨੂੰ ਮਿਲ ਸਕਦਾ, ਫੋਨ ਕਰਕੇ ਦੇਵਾਂਗਾ। ਤਾਂ ਫਿਰ ਜਿਸ ਤੋਂ ਬਾਅਦ ਜੋ ਜਥੇਬੰਦੀਆਂ ਸੀ ਉਹਨਾਂ ਦੇ ਵੱਲੋਂ ਹੈੱਡ ਗ੍ਰੰਥੀ ਨੂੰ ਗੁਰੂ ਘਰ ਦੇ ਵਿੱਚੋਂ ਬਾਹਰ ਕੱਢ ਦਿੱਤਾ ਤੇ ਉਸ ਨੂੰ ਪੁਲਿਸ ਲੈ
ਤੇ ਲਾਉਂਦਾ ਜਵਾਕਾਂ ਨੂੰ। ਸਰਲੇ ਪੱਕੇ ਪ੍ਰੂਫ ਪਏ ਨੇ, ਚਿੱਟਾ ਵੇਚਦਾ ਚਿੱਟਾ ਦਿੰਦਾ ਫੜਿਆ ਸੀ ਇਹਨੂੰ। ਪ੍ਰਗਟ ਸਿੰਘ ਜਹਾਂਗੀਰ ਨਾਂ ਦਾ ਬੰਦਾ ਇਹ, ਪ੍ਰਗਟ ਸਿੰਘ ਜਹਾਂਗੀਰ ਨਾਂ ਦਾ ਬੰਦਾ ਇਹ ਸਮੈਕ ਵੇਚਦਾ ਜਵਾਕਾਂ ਨੂੰ। ਹਾਂਜੀ ਮੰਨਿਆ ਜੀ ਹਲਵੇ।
ਬਾਬਾ ਜੀ ਮੰਨੋ।
10 ਕਿੰਨੇ ਵਿੱਚ ਅੱਜ?
ਨਹੀਂ, ਮੈਂ ਤਾਂ 500 ਦਿੱਤਾ ਬਾਬੀ।
ਅੱਜ ਕਿੰਨੇ ਵਿੱਚ?
ਮੈਂ 500 ਦਿੱਤਾ ਬਾਬੀ।
ਪਹਿਲਾਂ ਮੈਂ
ਮੈਂ ਨਾ ਪਹਿਲਾਂ ਬਾਬਾ ਜੀ ਕਦੇ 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 ਬਾਬਾ ਜੀ, ਮੈਂ ਨਹੀਂ ਰੋਜ਼ ਨਹੀਂ ਬਾਬਾ ਜੀ, ਸੱਚ ਗੱਲ ਆ ਬਾਬਾ ਜੀ।
ਅੱਜ ਕਿਵੇਂ ਬਦਲ ਗਿਆ? ਸਾਨੂੰ ਕੋਈ ਪ੍ਰੂਫ ਹੱਕਦਾ ਤੈਂ ਤਾਂ ਨੇਰੀ ਲੈ ਕੇ ਦਿੜ ਵਿੱਚ
ਤੁਹਾਨੂੰ ਕਿੱਥੇ ਲੱਗਿਆ ਬਾਬਾ ਜੀ? ਇਹ ਦੇਖੋ, ਮੈਂ ਤਾਂ ਉਹੀ ਇਹ ਬਦਨਾਮ ਨਹੀਂ ਹੈ ਜੀ।
ਕੁੜੇ ਕਕਾਰਾਂ ਦਾ ਹੱਕਦਾਰ ਨਹੀਂ ਹੈਗਾ ਕੋਈ।
ਨਹੀਂ, ਹੁਣ ਤਾਂ ਅੱਗੇ ਤੋਂ ਬਾਬਾ ਜੀ ਕੋਈ ਗਲਤੀ ਨਹੀਂ ਹੋਈ ਬਾਬਾ ਜੀ।
ਰੋਡਾ ਬੰਦਾ ਕਰੇ ਛੱਡ ਦੀ ਉਹਨੂੰ।
ਨਹੀਂ, ਅੱਗੇ ਤੋਂ ਬਾਬਾ ਜੀ ਕੋਈ ਨਹੀਂ, ਅੱਗੇ ਤੋਂ ਕੋਈ ਗਲਤੀ ਨਹੀਂ ਕਰਦਾ ਬਾਬਾ ਜੀ।
ਤੂੰ ਗੁਰੂ ਘਰ ਦਾ ਗ੍ਰੰਥੀ ਹੋ ਕੇ ਚਿੱਟੇ ਵੇਚਦਾ ਹੈ। ਬੋਲ, ਕਿੰਨੇ ਵੇਚੇ ਹੁਣ ਤੱਕ?
ਮੈਂ ਤਾਂ ਬਾਬਾ ਜੀ ਉਸ ਹਾਂਜੀ ਬਾਬਾ
ਤੂੰ ਅਪਰਾਧੀ ਹੈ ਕਿ ਨਾ?
ਤਾਂਸ ਦਾ ਪੱਤਾ
ਜੀ।
ਗੁਨਾਹ ਕੀਤਾ ਕਿ ਨਾ ਤੈਂ?
ਗੁਰੂ ਘਰ
ਬਸ ਹਾਂਜੀ, ਮੈਂ ਤਾਂ ਬਾਬਾ ਜੀ 2-3 ਦਿਨ ਸੀ ਬਾਬਾ ਜੀ, ਸੱਚੀ ਕਹਿਣਾ ਬਾਬਾ ਜੀ,
ਕਿੰਨੇ ਟਾਈਮ ਤੋਂ ਵੇਚ ਰਹੇ ਹੋ ਇਹ?
ਕਿ ਤੈਨੂੰ
ਝੂਠ ਨਹੀਂ
ਕਿੰਨੇ
ਗਾਹਾਂ ਗਾਹਾਂ ਬੰਦਾ
ਬਾਬਾ ਜੀ।
ਦਾ ਵੇਚ ਹੁਣ
ਬਸ
ਕਿਤੇ ਲੈ ਕੇ ਆਉਣਾ?
ਤੱਕ ਕਿੰਨੇ ਦਾ ਵੇਚਦਾ?
ਉਹ ਤਾਂ ਵੀ ਉੱਥੇ ਆ ਕੇ ਦੇ ਕੇ ਜਾਂਦੀ, ਮੈਨੂੰ ਇਹ ਨਹੀਂ ਪਤਾ ਬਾਬਾ ਕਿੱਥੋਂ ਆਉਂਦਾ ਕਿੱਥੋਂ।
ਕਿਤੇ ਲੈ ਕੇ ਆਉਣਾ? ਤੈਨੂੰ ਪਤਾ ਹੁਣ ਤੇਰੇ ਸਿਰ ਤੇ ਫੇਰ ਤੂੰ ਤੇਰੇ
ਕਿੰਨੇ
ਬਾਬਾ ਜੀ ਹੁਣ
ਸਿਰ ਤੇ ਫਿਰ
ਦਾ ਵੇਚਤਾ ਜੀ?
ਦੇਖੋ ਜੀ, ਮੈਂ ਬਚਨ ਵਾਸਤੇ ਦੱਸ, ਮੈਂ ਬਚਨ ਵਾਸਤੇ ਦੱਸ ਦਿੰਦਾ ਬਾਬਾ ਜੀ।
ਆ ਬੜੇ ਲੱਗ ਡੰਡਾ ਚੱਕ ਕੇ, ਡੰਡਾ ਚੱਕ ਲਿਆ, ਡੰਡਾ ਚੱਕ ਲਿਆ। ਦੱਸ, ਬੋਲ ਬੋਲ ਬੋਲ।
ਪਿਆਰ ਨਾਲ ਪੁੱਛਣਾ ਸੀਗਾ। ਫਿਰ ਉਹਦਾ ਮੈਨੂੰ ਪਤਾ ਨਹੀਂ ਵੀ
ਕਿੰਨੇ ਦਾ
ਹੈ
ਕਿੱਥੋਂ ਲੈ ਕੇ ਆਉਂਦਾ ਜੀ ਉਹ।
ਬੰਦਾ ਕੌਣ ਆ ਉਧਰਲੇ?
ਬੰਦੇ ਇੱਥੇ ਇੱਥੇ ਲੈ ਕੇ ਜਾਂਦੇ ਸੀ, ਮੈਨੂੰ ਨਹੀਂ ਪਤਾ ਬਾਬਾ ਜੀ।
ਕੌਣ ਬੰਦਾ ਹੈ?
ਦੱਸ ਕੌਣ ਹੈ? ਤੈਨੂੰ ਪਤਾ ਹੋਊ ਨਾਲੇ।
ਬੰਦਾ ਕੌਣ ਹੈ?
ਬਾਬਾ ਜੀ ਦੇਖੋ ਜੀ, ਮੈਨੂੰ ਮੈਂ 17 ਤੋਂ ਦੱਸ, ਮੈਂ ਆਪੇ ਦੱਸ ਦਿੰਦਾ ਬਾਬਾ ਜੀ।
ਤੇਰੇ ਸਿਰ ਤੇ ਫਿਰ ਦੁਬਾਰੇ ਹੁਣ ਬੰਦਿਆਂ ਨਾਲ ਗੱਲ ਕਰੂੰ ਮੈਂ, ਬੰਦੇ ਕੋਲ।
ਤੁਸੀਂ ਕਿੰਨੇ ਦਾ ਵੇਚਤਾ ਹੁਣ ਤੱਕ?
ਮੈਂ ਤਾਂ ਬਾਬਾ ਜੀ 2000 ਦੀ ਬਸ ਬਸ ਬਾਬਾ ਸੱਚ
2000।
ਬੰਦੇ ਕੌਣ ਨੇ
ਹੈ।
ਕੋਈ ਤੁਹਾਨੂੰ ਕੋਈ ਪੁਲਿਸ ਨੇ ਕੋਈ ਰੋਕੇ ਟੋਕੇ ਨਹੀਂ ਤੁਹਾਨੂੰ?
ਦੇ ਕੇ ਜਾਂਦੇ ਜਿਹੜੇ?
ਮੈਂ ਕਿਸੇ ਨੂੰ ਪਤਾ ਨਹੀਂ ਸੀ ਬਾਬਾ ਜੀ, ਮੈਂ ਤਾਂ ਵੀ ਬਸ
ਕੋਈ ਪੁਲਿਸ ਨੂੰ ਪਤਾ ਨਹੀਂ ਸੀ ਵੀ ਤੁਸੀਂ ਵੇਚਦੇ ਹੋ। ਇਹ ਕੱਲਾ ਕੱਲਾ ਦੜਬੇ ਦੜਬੇ ਚ ਵੇਚ ਰਹੇ ਹੋ ਤੁਸੀਂ ਬਾਹਰ ਵੀ?
ਬਸ ਹਾਂ ਬਾਬਾ, ਨਾ ਜੀ ਬਾਬਾ ਜੀ, ਬਸ ਬਾਬਾ
ਦੜਬੇ ਕੱਲਾ।
ਕਿੱਥੇ ਕਿੱਥੇ ਜਾ ਕੇ ਸਪਲਾਈ ਕਰਕੇ ਆਉਣਾ?
ਨਹੀਂ, ਮੈਂ ਕਿਤੇ ਨਹੀਂ ਗਿਆ ਜੀ, ਮੈਂ ਤਾਂ ਇੱਥੇ ਹੀ ਹੁੰਦਾ ਸੀ।
ਗਰੁੱਪ ਕਿਹੜਾ ਤੁਹਾਡਾ?
ਜਦੋਂ ਕੋਈ ਲੈਣ ਆਉਂਦਾ ਗਾ ਉਦੋਂ।
ਕੋਈ ਗਰੁੱਪ ਨਹੀਂ ਹੈਗਾ ਜੀ ਮੇਰਾ ਕੋਈ ਨਾ ਬਾਬਾ ਜੀ।
ਗਰੁੱਪ ਹੈਗਾ ਤੁਹਾਡਾ?
ਨਹੀਂ, ਤੁਸੀਂ
ਗਰੁੱਪ ਦੱਸੋ ਗਰੁੱਪ।
ਜੇ ਕੋਈ ਹੁੰਦਾ ਮੈਂ ਉਹ ਵੀ ਦੱਸ ਦਿੰਦਾ ਬਾਬਾ ਜੀ।
ਗੁਰੂ ਘਰ ਦੇ ਵਿੱਚ ਉਰੇ ਕੀ ਡਿਊਟੀ ਹੈ ਤੁਹਾਡੀ?
ਗ੍ਰੰਥੀ ਸਿੰਘ ਦੀ ਹੈ ਬਾਬਾ ਜੀ।
ਤੁਹਾਨੂੰ ਸ਼ਰਮ ਹੈ ਇਸ ਚੀਜ਼ ਦੀ?
ਨਹੀਂ ਤਾਂ ਹੈ, ਹੁਣ ਤਾਂ ਸ਼ਰਮ ਹੈਗੀ
ਲੋਕ ਇੰਨੀ ਮੰਨਤਾ, ਲੋਕ ਇੰਨੇ ਪੂਜਦੇ ਨੇਗੇ, ਤੁਸੀਂ ਇਹ ਕੰਮ ਕਰਦੇ ਹੋ।
ਬਿਲਕੁਲ ਬਾਬਾ ਜੀ, ਹੁਣ ਤਾਂ ਸ਼ਰਮ ਹੈਗੀ ਬਾਬਾ
ਸਾਨੂੰ ਫੇਸਬੁੱਕਾਂ ਤੇ ਹੋਰ ਤੇ ਲੋਕ ਕਮੈਂਟ ਕਰਦੇ ਆ ਵੀ ਗ੍ਰੰਥੀਆਂ ਨੂੰ ਕੁੱਟਦੇ ਹੋ। ਅਸੀਂ ਗ੍ਰੰਥੀਆਂ ਸਤਿਕਾਰ ਵੀ ਬਹਾਲ ਕਰਾਉਣੇ ਆ। ਆਹ ਦੇਖੋ ਗ੍ਰੰਥੀ ਦੀ ਕਰਤੂਤ, ਗੁਰਦੁਆਰਾ ਸਾਹਿਬ ਰਹਿ ਕੇ ਨਸ਼ੇ ਵੇਚਦਾ, ਸਮੈਕ ਵੇਚਦਾ ਸੀ, ਫੜਿਆ ਨੂੰ ਰੰਗੇ ਹੱਥੀਂ। ਸਾਰੇ ਪ੍ਰੂਫ ਅਸੀਂ ਪੱਤਰਕਾਰਾਂ ਭਾਈ ਨੂੰ, ਪ੍ਰਸ਼ਾਸਨ ਨੂੰ ਦੇਵਾਂਗੇ ਇੱਥੇ।
ਜਿਹੜਾ ਚਿੱਟਾ ਲੈਣ ਆਉਂਦਾ।
ਅੱਜ ਨੇ ਚਿੱਟਾ, ਜਿੰਨਾ ਚਿੱਟਾ ਵੇਚਿਆ ਹੈ, ਸਾਰੇ ਪ੍ਰੂਫ ਪਏ ਨੇ। ਕਿੱਥੇ ਚਿੱਟਾ ਦਿੱਤਾ ਇਹਨੇ, ਕਿਹੜੀ ਗੱਡੀ ਖੜਾ ਕੇ ਚਿੱਟਾ ਦਿੱਤਾ ਇਹਨੇ, ਕਿਹੜੇ ਫੋਨ ਤੇ ਗੱਲ ਕੀਤੀ ਚਿੱਟੇ ਦੇਣ ਬਾਰੇ।
ਤੁਸੀਂ ਟਰੈਪ ਲਾਇਆ ਹੋਇਆ ਸੀ ਇਹਨਾਂ ਦੇ ਉੱਪਰ?
ਹਾਂਜੀ, ਆਹ ਸੰਗਤ ਬੈਠੀ ਹੈ, ਦੱਸੋ ਵੀ ਚਿੱਟਾ ਵੇਚਣਾ ਜਾਇਜ਼ ਹੈ ਕਿ ਨਹੀਂ ਜਾਇਜ਼ ਹੈ? ਸਾਡੇ ਪੁੱਤਾਂ ਨੂੰ ਨਸ਼ੇ ਲਾਉਣਾ ਕੰਮ ਹੈ, ਦੱਸ ਹੈਗਾ ਕੋਈ?
ਇੱਥੇ ਮਹਾਰਾਜ ਦਾ ਸਰੂਪ ਆ, ਜਿਹੜਾ ਚਿੱਟਾ ਲਾਉਣ ਵਾਲਾ ਜੇਬ 'ਚ ਬੀੜੀਆਂ ਪਾ ਕੇ ਲੈ ਕੇ ਆਉਂਦਾ। ਤੂੰ ਰੋਕਣਾ ਕੀ, ਤੂੰ ਅੰਦਰ ਵੜਨ ਲੱਗ ਰਿਹਾ ਉਹਨਾਂ ਨੂੰ।
ਜੀ।
ਇਹ ਰਹਿਣ ਵਾਲੇ ਕਿੱਥੋਂ ਦੇ ਨੇ ਵਰਮਾ ਜੀ?
ਗਲਤੀ ਹੋ ਗਈ ਬਸ ਜੀ, ਬਸ ਇੱਕ ਵਾਰੀ ਮੈਨੂੰ ਮਾਫ ਕਰ, ਗਲਤੀ ਹੋ ਗਈ, ਅੱਗੇ ਤੋਂ ਕੋਈ ਗਲਤੀ ਨਹੀਂ ਬਾਬਾ ਜੀ।
ਤੂੰ ਗ੍ਰੰਥੀ ਕੌਣ ਤੇ ਹਾਂ ਗ੍ਰੰਥੀ ਨੂੰ ਲੱਗ ਖੜ ਜਾ। ਨਹੀਂ, ਤੈਨੂੰ ਪਤਾ ਸਮੈਕ ਵੇਚਣਾ ਮੈਂ?
ਮਗਰਮੱਛ ਵਾਲੇ ਸੰਜੂ, ਚੁੱਪ।
ਬੰਦਿਆਂ ਵਾਂਗੂ ਗੱਲ ਕਰ।
ਨਾ ਨਾ, ਕੋਈ ਮਗਰ ਮਸਲ
ਸਮੈਕ ਦੀ ਕੀ ਚਿੱਟਾ ਦੀ, ਤੁਸੀਂ ਆਪ ਦੱਸੋ ਉਸ ਤੋਂ।
ਸਾਨੂੰ ਤਾਂ ਪਤਾ ਨਹੀਂ ਕੀ ਸੀ ਇਹ, ਕੋਈ ਪੁੱਛੋ।
ਕੋਈ ਮਗਰ ਕੋਈ ਮਗਰ ਮਸਲੇ ਹੱਸੂ ਨਹੀਂ, ਅੰਜੂ ਨਹੀਂ ਹੈਗੇ ਚਿੱਟੇ ਸੀ ਬਾਬਾ ਜੀ, ਕੋਈ ਮਗਰ ਮਸਲੇ ਹੱਸੂ ਨਹੀਂ ਹੈਗਾ, ਅੰਜੂ ਚਿੱਟਾ ਸੀ ਬਾਬਾ ਜੀ।
ਬੋਲ, ਕੀ ਵੇਚਿਆ ਤੈਂ? ਕੀ ਵੇਚਿਆ ਉਹ? ਕੀ ਲੈ ਕੀ ਕੀ ਦੀ ਉਹ
ਉਹ ਕੋਈ ਦੇ ਕੇ ਗਿਆ ਸੀ ਜੀ, ਪਤਾ ਨਹੀਂ ਕੋਈ ਸੁਨਾਮ ਸਨੂਮ ਤੋਂ ਆਉਂਦਾ ਸੀ, ਮੈਨੂੰ ਇਹ ਨਹੀਂ ਪਤਾ ਵੀ ਕਿੱਥੇ ਐ ਨਹੀਂ ਬਾਬਾ ਜੀ ਵੀ ਫੋਨ ਨੰਬਰ, ਹਾਂ ਫੋਨ ਨੰਬਰ ਹੈਗਾ ਜੀ, ਫੋਨ ਨੰਬਰ ਹੈਗਾ ਜੀ।
ਫੋਨ ਦੇ ਕੇ ਦੱਸ ਸਾਨੂੰ, ਦੱਸ ਦੇ। ਫੋਨ ਨੰਬਰ ਲੈ, ਫੋਨ ਨੰਬਰ ਲੈ ਉਹਦਾ। ਫੋਨ ਨੰਬਰ ਕੱਢ, ਫੋਨ ਨੰਬਰ ਲਿਆ।
ਹਾਂ, ਕਿੱਥੇ ਆ ਵੀਰੇ? ਬਈ ਸਮਾਨ ਲੈਣਾ ਹੈ। ਹਾਂ ਜੀ, ਠੀਕ ਹੈ ਜੀ।
ਹਾਂ,
ਅੱਜ ਕਦੋਂ ਵੀ ਬਣਦਾ ਬਾਈ?
ਨਿਬੜ ਗਿਆ ਜੀ ਬਾਬਾ, 11-12 ਵਜੇ ਤੱਕ ਨਿਬੜ ਗਿਆ ਜੀ ਸਾਰਾ।
ਕੱਲ੍ਹ ਨੂੰ ਕਿੰਨੇ ਵਜੇ ਵੀਰੇ?
ਕੱਲ੍ਹ ਨੂੰ ਜੇ ਬਾਬਾ ਬਣ ਗਿਆ ਮੈਂ ਫੋਨ ਕਰ ਦੇਣਾ।
ਠੀਕ ਹੈ ਬਾਈ, ਠੀਕ ਹੈ ਵੀਰੇ।
ਠੀਕ ਆ, ਠੀਕ।
ਟਾਈਮ ਤੋਂ ਗੁਰੂ ਘਰ 'ਚ ਕੰਮ ਕਰਦੇ ਹੋ?
ਉਹ 2-3 ਮਹੀਨੇ ਤੋਂ ਬਾਬਾ ਜੀ, ਪਰ ਮੈਂ ਜੀ ਇਹ 3-4 ਦਿਨਾਂ ਤੋਂ ਹੀ ਕਰਿਆ ਜੀ ਮੈਂ।
ਤੁਸੀਂ ਗ੍ਰੰਥੀ ਸੀਗੇ?
ਹਾਂ, 3-4 ਦਿਨਾਂ ਤੋਂ ਹੋਇਆ ਜੀ ਇਹ, ਵਾਧਾ ਨਹੀਂ ਬਾਬਾ ਜੀ।
ਬਾਬਾ, ਇਹ ਕਿਉਂ ਤੈਨੂੰ ਨਸ਼ਾ ਕਿਉਂ ਵੇਚਣਾ ਪੈ ਗਿਆ?
ਬਸ ਮੈਨੂੰ ਬਸ ਮਜਬੂਰੀ, ਬਸ ਕਿਸੇ ਦਾ ਮੈਂ ਕੋਈ ਪੈਸੇ ਦੇਣ ਤੋਂ ਉਹਨੇ ਮੈਨੂੰ ਕਿਹਾ ਸੀ, ਕਹਿੰਦਾ ਜੀ ਮੇਰਾ 15,000 ਰੁਪਏ ਨਾਲ ਤੂੰ ਗੱਡੀ ਲੈ ਲਊਂਗਾ ਚੱਕ। ਬਸ ਇਹ ਗੱਲ ਤੋਂ ਮੈਂ ਫਿਰ ਮੈਨੂੰ ਕਿਸੇ ਨੇ ਕਿਹਾ ਵੀ ਤੂੰ ਐਂ ਕਰਦਾ, ਕਸਮ ਲੱਗੇ ਜੀ, ਮੈਂ ਝੂਠ ਨਹੀਂ ਬੋਲਦਾ।
ਕਿਹਨੇ ਕਿਹਾ ਤੁਹਾਨੂੰ ਵੀ ਕੀ ਕਰ ਲੈ?
ਉਹ ਹੈਗਾ ਸੀ ਇਹੀ ਜਿਸ ਨਾਮ ਵਾਲੇ ਨੇ। ਹਾਂਜੀ, ਇਹ ਸੀਗਾ ਪਤਾ ਨਹੀਂ ਚਿੱਟਾ ਜੀ, ਚਿੱਟਾ ਹੀ ਹੈ ਜੀ ਇਹ।
ਕੀ ਕੀ ਵੇਚਦੇ ਤੁਸੀਂ ਨਸ਼ਾ? ਚਿੱਟਾ ਹੀ। ਕਿੰਨੇ ਦਾ ਵੇਚਤਾ ਹੁਣ ਤੱਕ?
ਮੈਂ ਨਹੀਂ ਕਦੇ ਪਤਾ ਜੀ, ਮੈਂ ਤਾਂ ਉਹਦੇ ਲਿਖਿਆ ਸੀ 500-500 ਰੁਪਏ ਦਿੱਤਾ ਜੀ, ਮੈਂ ਨਹੀਂ ਹੋਰ ਨਹੀਂ ਬਾਬਾ ਜੀ, ਸੱਚ ਹੈ ਜੀ ਇਹ ਗੱਲ।
ਅੱਜ ਤੁਹਾਡੇ ਤੇ ਟਰੈਪ ਲੱਗਿਆ ਹੋਇਆ ਸੀ, ਤੁਹਾਨੂੰ ਪਤਾ ਇਸ ਗੱਲ ਦਾ ਵੀ ਤੁਹਾਡੇ ਮਗਰ ਲੱਗੇ ਹੋਏ ਨੇ?
ਨਹੀਂ ਨਹੀਂ, ਮੈਨੂੰ ਨਹੀਂ ਕੋਈ ਪਤਾ ਜੀ, ਐਵੇਂ ਕਰੀ।
ਤੁਸੀਂ ਬਾਜ਼ਾਰ 'ਚ ਜਾ ਕੇ ਦੇ ਕੇ ਆਏ ਹੋ?
ਬਾਜ਼ਾਰ 'ਚ ਨਹੀਂ ਜੀ, ਮੈਂ ਤਾਂ ਉਹ ਉੱਥੇ ਗਿਆ ਸੀ ਜੀ, ਪਿੰਕ ਐਪਲ ਰੋਡ 'ਤੇ ਬਸ।
ਕੈਂਪ ਰੋਡ ਤੇ? ਹਾਂ, ਉੱਥੇ ਹੀ ਗਏ ਤੁਹਾਡੇ ਮਗਰ ਇਹ ਸਾਰੇ।
ਹਾਂਜੀ, ਹੋਰ ਹਾਂ, ਹੋਰ ਨਹੀਂ ਬਾਬਾ ਜੀ ਕੋਈ, ਸਹੀ ਗੱਲ ਹੈ ਜੀ।
ਤੁਹਾਨੂੰ ਫੋਨ ਲਾ ਕੇ ਬੁਲਾਇਆ ਸੀ ਇਹਨਾਂ ਨੇ।
ਨਹੀਂ, ਠੀਕ ਹੈ ਬਾਬਾ ਜੀ, ਮੈਨੂੰ ਨਹੀਂ ਪਤਾ ਜੀ।
ਤੁਸੀਂ ਮੰਨਦੇ ਹੋ ਉਹਦੀ ਗਲਤੀ?
ਹਾਂ, ਗਲਤੀ ਹੈ ਬਸ, ਚਲੋ ਮਾਫ ਕਰ ਦਿਓ ਜੀ ਮੈਨੂੰ।
ਤੁਹਾਨੂੰ ਬਾਬਾ ਜੀ ਪੁਲਿਸ ਨੇ ਰੋਕਿਆ ਨਹੀਂ ਕਦੇ ਕਿਸੇ ਨੇ?
ਪਤਾ ਹੀ ਨਹੀਂ ਸੀ ਬਾਬਾ ਜੀ ਕਿਸੇ ਨੂੰ।
ਹਾਂ, ਕਿਸੇ ਪੁਲਿਸ ਵਾਲੇ ਨੂੰ ਕੋਈ?
ਪਤਾ ਨਹੀਂ ਸੀ। ਪਾਣੀ ਪੀਣਾ ਜਾਂ ਪੀ ਸਕਦਾ ਜੀ?
ਹਾਂ, ਪੀਓ, ਪਾਣੀ ਪੀਓ, ਦਿਓ ਪਾਣੀ ਦਿਓ ਜੀ।
ਪਾਣੀ ਦੀ ਘੁੱਟ।
ਹੁਣ ਬਾਬਾ ਜੀ, ਕੀ ਗਲਤੀ ਤੁਸੀਂ ਸਮਾਜ ਤੋਂ ਮੰਗਣੀ ਚਾਹੁੰਦੇ ਹੋ?
ਬਸ ਮੈਂ ਹੀ ਅੱਗੇ ਤੋਂ ਮੈਂ ਕੋਈ ਗਲਤੀ ਨਹੀਂ ਕਰਦਾ ਜੀ, ਅੱਗੇ ਤੋਂ ਹੋਰਾਂ ਨੂੰ ਵੀ ਸਬਕ ਸਿਖਾਵਾਂਗੇ ਜੀ ਬਸ।
ਹਾਂ ਹਾਂ।
ਉਹ ਦੇ ਦੇ, ਗਲਾਸ 'ਚ ਦੇ ਦੇ।
ਨਾਮ ਹੈ ਜੀ?
ਦਾਦਾ ਨਾਂ ਜਥੇਦਾਰ ਵਰਮਾ ਸਿੰਘ ਜਨਾਲ।
ਇਹ ਜੋ ਅੱਜ ਦੀ ਤੁਹਾਡੀ ਕਾਰਵਾਈ ਸੀਗੀ, ਇਹ ਕੀ ਕਾਰਵਾਈ ਹੈ, ਕਿੱਥੇ, ਤੁਹਾਨੂੰ ਕਿਵੇਂ ਪਤਾ ਲੱਗਿਆ, ਕੌਣ ਬੰਦਾ ਸੀ ਇਹ, ਕਦੋਂ ਤੋਂ ਤੁਸੀਂ ਮਗਰ ਲੱਗੇ ਹੋ?
ਸਾਨੂੰ ਨਾ ਕਾਫੀ ਗੁਪਤ ਸੂਚਨਾ ਮਿਲਦੀ ਰਹੀ ਕਈ ਦਿਨਾਂ ਤੋਂ ਵੀ ਕੋਈ ਗ੍ਰੰਥੀ ਬੰਦਾ ਚਿੱਟਾ ਵੇਚ ਰਿਹਾ ਹੈ। ਤੇ ਅਸੀਂ ਕਿਹਾ ਵੀ ਅਸੀਂ ਇੱਦਾਂ ਕਾਰਵਾਈ ਨਹੀਂ ਕਰ ਸਕਦਾ, ਕੋਈ ਪ੍ਰੂਫ ਸਾਨੂੰ ਮਿਲ ਜੇ ਚਿੱਟਾ ਵੇਚਦੇ ਦਾ ਜਾਂ ਕੋਈ ਫੋਨ ਰਿਕਾਰਡਿੰਗ ਹੋਵੇ, ਸਾਨੂੰ ਉਹ ਪਤਾ ਲੱਗ ਜੇ, ਅਸੀਂ ਉਹ 'ਤੇ ਕਾਰਵਾਈ ਕਰ ਦਾਂਗੇ। ਚਲੋ ਅੱਜ ਮੈਨੂੰ ਪਤਾ ਲੱਗਿਆ ਵੀ ਅੱਜ ਉਹ ਬੰਦਾ ਚਿੱਟਾ ਵੇਚ ਰਿਹਾ ਹੈਗਾ। ਸੋ ਮੈਂ SHO ਸਾਹਿਬ ਨੂੰ ਫੋਨ ਕੀਤਾ, ਚਲੋ ਬਿਜੀ ਸੀ ਅੱਜ ਕਿਤੇ ਉਹ, ਉਹਨਾਂ ਮੇਰਾ ਫੋਨ ਅਟੈਂਡ ਨਹੀਂ ਕੀਤਾ। ਚਲੋ ਮੈਂ ਸੀਆਈਡੀ ਵਾਲੇ ਵੀਰਾਂ ਨੂੰ ਫੋਨ ਕਰਿਆ, ਮੈਂ ਕਰਕੇ ਕਾਰਵਾਈ ਹੈ, ਕਹਿੰਦੇ ਕੋਈ ਨਹੀਂ ਸੀ, ਉਹ ਆ ਵੀ ਗਏ। ਚਲੋ ਇਹ ਜਿਹੜਾ ਗ੍ਰੰਥੀ ਸੀਗਾ, ਇਹ ਜਹਾਂਗੀਰ ਦਾ ਬੰਦਾ ਕੋਈ ਪ੍ਰਗਟ ਸਿੰਘ ਨਾਂ ਦਾ, ਇਹਨੇ ਅੱਜ 500 ਚਿੱਟਾ ਇੱਕ ਬੰਦੇ ਨੂੰ ਵੇਚਿਆ, ਉਹਦੀ ਸਾਡੇ ਕੋਲ ਰਿਕਾਰਡਿੰਗ ਪਈ ਆ। ਦੂਸਰੀ ਗੱਲ, ਜਿੱਥੇ ਚਿੱਟਾ ਦੇ ਕੇ ਆਇਆ, ਜਾ ਕੇ ਗੱਡੀ ਖੜਾ ਕੇ ਚਿੱਟਾ ਦਿੱਤਾ, ਉਹ ਵੀ ਸਾਡੇ ਕੋਲ ਰਿਕਾਰਡਿੰਗ ਪਈ ਆ ਇਹਦੀ।
ਉਹ ਮੰਨਿਆ ਵੀ ਆ ਜੀ?
ਉਹ ਮੰਨਿਆ ਵੀ ਹੈ ਸਾਰਾ ਕੁਝ ਵੀ ਮੈਂ ਚਿੱਟਾ ਵੇਚਦਾ ਰਿਹਾ, ਤੇ ਇਹ ਲਿਆਉਂਦਾ ਕਿਹਦੋਂ ਹੈ, ਉਹ ਵੀ ਸਾਡੇ ਰਿਕਾਰਡਿੰਗ ਪਈ ਆ ਵੀ ਉਹ ਕੋਈ ਸ਼ੁਭਮ ਨਾਂ ਦਾ ਬੰਦਾ ਕੋਈ ਸੁਨਾਮ ਦਾ, ਉਹਨੂੰ ਫੋਨ ਵੀ ਲਾਇਆ ਗਿਆ ਤੇ ਉਹਦੇ ਫੋਨ ਰਿਕਾਰਡਿੰਗ ਵੀ ਪਿਆ ਆਪਣੇ ਕੋਲ।
ਉਹਨੂੰ ਫੋਨ ਵੀ ਲਾਇਆ ਗਿਆ ਮਤਲਬ।
ਦੂਸਰੀ ਗੱਲ, ਅੰਦਰੋਂ ਕੁਲਿਪਾਂ ਹੁੰਦੀਆਂ, ਜਿਹੜਾ ਨਸ਼ਾ ਹੁੰਦਾ, ਕੋਈ ਪੁੜੀਆਂ ਜੀਆਂ, ਉਹ ਵੀ ਇੱਕ ਜਰਦਾ ਵੀ ਅੰਦਰ ਪਿਆ ਕੋਈ। ਅਸੀਂ ਸਿਰਫ ਇਸ ਗੱਲ ਕਰਕੇ ਆਏ ਹਾਂ, ਕੋਈ ਨਸ਼ਾ ਸੰਸਾਰ ਖਾਂਦਾ, ਸੰਸਾਰ ਨੂੰ ਸੁਧਾਰ ਨਹੀਂ ਸਕਦੇ ਅਸੀਂ, ਪਰ ਅਸੀਂ ਆਪਣੇ ਨੂੰ ਤਾਂ ਸੁਧਾਰ ਸਕਦੇ ਜਿਹੜੇ ਗੁਰੂ ਘਰ ਚ ਰਹਿ ਕੇ ਗਲਤ ਕੰਮ ਕਰਦੇ ਆ।
ਜਿਹੜੇ ਗੁਰੂ
ਐਡੀ ਵੱਡੀ ਆਸਥਾ ਹੈ ਤੇ ਦੇਖਿਆ ਜਾਂਦਾ ਕਿ ਲੋਕ
ਲੋਕ ਇੱਥੇ ਦੇਖੋ, ਅੱਜ ਨੌਜਵਾਨ ਬੱਚੇ ਸਾਡੇ ਇੱਥੋਂ ਲੰਘਦੇ ਆ, ਸਿਰ ਨੀਵਾਂ ਕਰਕੇ ਲੰਘਦੇ ਆ। ਇੱਥੇ ਹਿੰਦੂ ਭਰਾ ਵੀ ਸਜਦਾ ਕਰਦੇ ਆ, ਮੁਸਲਮਾਨ ਵੀ ਸਜਦਾ ਕਰਦੇ ਆ। ਪਰ ਦੁੱਖ ਦੀ ਗੱਲ ਇਹ ਹੈ, ਜਦੋਂ ਗ੍ਰੰਥੀ ਸਿੰਘ ਜਾਂ ਗੁਰੂ ਘਰ ਦਾ ਵਜ਼ੀਰ ਹੋ ਕਿਸੇ ਕੁੱਤੇ ਕੰਮ ਕਰਦਾ, ਸਾਨੂੰ ਬੁਰਾ ਲੱਗਦਾ ਹੈ। ਅਸੀਂ ਇਸ ਕਰਕੇ ਕਾਰਵਾਈ ਕੀਤੀ ਹੈ ਵੀ ਗ੍ਰੰਥੀ ਹੋ ਕੇ ਕੰਮ ਕਰ ਰਿਹਾ ਹੈ। ਆਮ ਬੰਦਾ ਕਰਦਾ, ਅਸੀਂ ਕਿਹਨੂੰ ਕੋਈ ਸਮਝਾਵਾਂਗੇ? ਅਸੀਂ ਇਹ ਗ੍ਰੰਥੀ ਹੋ ਕੇ, ਗੁਰੂ ਘਰ ਦਾ ਵਜ਼ੀਰ ਹੋ ਕੇ ਇਹ ਕੁੱਤੇ ਕੰਮ ਕਰਦਾ, ਇਹਦੀ ਤਾਂ ਅੱਜ ਇਹਨੂੰ ਫੜਿਆ ਗਿਆ ਹੈਗਾ।
ਪੁਲਿਸ ਦੀ ਕਾਰਵਾਈ ਕਿਹੋ ਜਿਹੀ ਰਹੀ ਹੈ?
ਪ੍ਰਸ਼ਾਸਨ ਦੀ ਕਾਰਵਾਈ ਤਾਂ ਆਹ ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ।
ਕੀ ਲੱਗਦਾ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇੱਕ ਬੇਨਤੀ ਅਸੀਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦੇ ਹਾਂ, ਅਸੀਂ ਪ੍ਰੂਫਾਂ ਦੇ ਸਮੇਤ ਆ ਤੁਹਾਨੂੰ ਗ੍ਰੰਥੀ ਦੇ ਦਿੱਤਾ ਚਿੱਟਾ ਵੇਚਦਾ, ਇਹ ਤੇ ਜਿੱਡੀ ਕਾਰਵਾਈ ਹੁੰਦੀ ਹੈ ਉਹਦੀ ਕਰੋ।
ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਸਾਨੂੰ ਦੱਸੋ ਕਿੱਥੇ ਚਿੱਟਾ ਵਿਕਦਾ ਹੈ।
ਜਿੰਨਾ ਦੀ ਛਿੱਲ ਲੈਂਦੀ ਹੈ, ਛਿੱਲ ਲਾਹ ਕੇ ਇਹਨੂੰ ਪੁੱਛੋ ਵੀ ਕਿੱਥੋਂ ਕਿੱਥੋਂ ਨਸ਼ਾ ਆਉਂਦਾ। ਅਸੀਂ ਤਾਂ ਆਪਦਾ ਫਰਜ਼ ਅਦਾ ਕਰਤਾ ਨਾ, ਪਬਲਿਕ ਨੇ ਫਰਜ਼ ਅਦਾ ਕਰਤਾ ਆਪਣਾ। ਹੁਣ ਦੇਖਦੇ ਹਾਂ ਸਰਦਾਰ ਭਗਵੰਤ ਸਿੰਘ ਜੀ ਮਾਨ ਕਿੱਥੇ ਕਾਰਵਾਈ ਕਰਦੇ ਨੇ।
ਬਾਈ, ਕੀ ਨਾਮ ਹੈ ਜੀ?
ਇੰਦਰਜੀਤ ਸਿੰਘ ਜੀ।
ਬਾਈ, ਕੀ ਚੱਕਰ ਸੀ ਇਹ ਜਿਹੜਾ ਅੱਜ ਬੰਦਾ ਫੜਿਆ ਗਿਆ?
ਇਹ ਨਾ ਬਈ ਯਾਰ ਗੁਰੂ ਘਰ ਦਾ ਗ੍ਰੰਥੀ ਹੈਗਾ ਇੱਥੇ, ਬਾਬਾ ਜੀਵਨ ਸਿੰਘ ਗੁਰੂ ਘਰ ਹੈਗਾ, ਤੇ ਇਹ ਨਾ ਚਿੱਟਾ ਵੇਚਦਾ ਹੈਗਾ ਬਈ ਇੱਥੇ ਆਮ ਮੁੰਡਿਆਂ ਨੂੰ। ਅੱਧੀ ਅੱਧੀ ਰਾਤ ਨੂੰ ਲੋਕ ਆਉਂਦੇ ਇੱਥੇ ਚਿੱਟਾ ਲੈਣ, ਜੇਬ 'ਚ ਜਰਦਾ ਬੀੜੀਆਂ ਪਾ ਕੇ ਆਉਂਦੇ ਨੇਗੇ। ਤੇ ਆਹ ਤੁਹਾਨੂੰ ਦਿਖਾਈਆਂ ਨੇਗੀਆਂ ਕੂਲਿਪਾਂ ਦੀਆਂ ਪੁੜੀਆਂ, ਯੂਜ਼ ਹੋਈਆਂ ਹੋਈਆਂ ਪੁੜੀਆਂ ਜਿਹੀਆਂ ਨੇਗੀਆਂ। ਤੇ ਲਾ ਲਓ ਵੀ ਜੇ ਗੁਰੂ ਘਰਾਂ 'ਚ ਆ ਕੁਛ ਹੋਣ ਲੱਗਾ ਤਾਂ ਲੋਕ ਯਕੀਨ ਕਾਹਦੇ ਤੇ ਕਿਹਦੇ ਤੇ ਕਰਨਗੇ? ਇਹ ਜੀ ਇੱਕ ਸੜੇ ਹੋਏ ਬੰਦੇ ਕਰਕੇ ਸਾਰੀ ਕੌਮ ਨੂੰ ਦਾਗ ਲੱਗਦਾ ਹੈਗਾ ਜੀ।
ਮੰਨ ਗਿਆ ਸੀ ਇਹ ਤੁਹਾਡੇ ਕੋਲ?
ਹਾਂ, ਸਾਰਾ ਕੁਝ ਮੰਨ ਗਏ ਜੀ, ਆਪਣੇ ਕੋਲ ਸਾਰੇ ਪ੍ਰੂਫ ਪਏ ਨੇਗੇ।
ਕੈਮਰੇ 'ਚ ਮੰਨਿਆ?
ਹਾਂਜੀ, ਤੁਹਾਡੇ ਕੋਲ ਕੈਮਰੇ 'ਚ ਵੀ ਮੰਨ ਕੇ ਗਏਗਾ ਵੀ ਅੱਜ 500 ਦਾ ਵੇਚਿਆ ਗਿਆ। ਜਿਹੜਾ 500 ਦਾ ਵੇਚਿਆ ਗਾ, ਉਹ ਆਪਣੇ ਕੋਲ ਉਹਦੀ ਡਿਲੀਵਰੀ ਦੀ ਵੀਡੀਓ ਪਈ ਹੈਗੀ, ਤੇ ਜਦੋਂ ਉਹਨੂੰ ਫੋਨ ਲਾ ਕੇ ਉਹਦੇ ਨਾਲ ਲਾ ਲਓ ਵੀ ਡੀਲ ਕੀਤੀ ਹੈਗੀ ਮੁੰਡੇ ਨੇ, ਆਪਣੇ ਕੋਲ ਉਹਦੀ ਸਾਰੀ ਰਿਕਾਰਡਿੰਗ ਵੀਡੀਓ ਪਈ ਹੈ।
ਪੁਲਿਸ ਕਿਉਂ ਨਹੀਂ ਇਹਦੇ ਉੱਪਰ ਕੰਮ ਕਰ ਰਹੀ? ਇੱਕ ਪਾਸੇ ਸਰਕਾਰ ਨੇ ਏਡਾ ਵੱਡਾ ਜਿਹੜਾ ਮੁਹਿੰਮ ਚਲਾਈ ਹੋਈ ਹੈ।
ਬਾਈ ਸਮਝ ਨਹੀਂ ਆਉਂਦੀ, ਪੁਲਿਸ ਨਾਲ ਰਲੀ ਹੋਈ ਹੋ ਸਕਦੀ ਹੈਗੀ। ਫਿਰ ਗੁਰੂ ਘਰ ਦੇ ਵਿੱਚ ਚਿੱਟਾ ਵੇਚਦਾ, ਆਪਾਂ ਨੇ ਬੰਦਾ ਫੜ ਕੇ ਦਿੱਤਾ, ਕੋਈ ਛੋਟੀ ਗੱਲ ਤਾਂ ਹੈ ਨਹੀਂ ਗੀ ਇਹ, ਠੀਕ ਹੈ। ਇੱਕ ਪਾਸੇ ਤਾਂ ਕਹਿੰਦੇ ਕਿ ਵੀ ਅਸੀਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਇਹਨਾਂ ਦਾ, ਗੁਰੂ ਘਰਾਂ 'ਚ ਚਿੱਟਾ ਵਿਕ ਰਿਹਾਗਾ, ਅਸੀਂ ਵਿਦ ਪ੍ਰੂਫ ਦੇ ਰਹੇ ਹੈਗੇ, ਆ ਕੇ ਸਾਨੂੰ ਕਹਿ ਰਿਹਾ ਬਰਾਮਦੀ ਕਿੰਨੀ ਆ।
ਕੌਣ ਕਰੇ ਇਸ ਗੱਲ?
ASI ਮਿੱਠੂ ਸਿੰਘ ਜੀ,
ਇਹ ਜਿਹੜੇ ASI ਸੀ, ਕੀ ਨਾਮ ਸੀ, ਮਿੱਠੂ ਸਿੰਘ ਜੀ, ਉਹ ਕਹਿੰਦੇ ਜੇ ਬਰਾਮਦੀ ਆ ਉਹ ਦਿਖਾਓ ਕਿੱਥੇ ਹੈਗੀ।
ਮਿੱਠੂ ਸਿੰਘ ਜੀ,
ਜਿਹੜੀ ਵੀਡੀਓ ਪਈਆਂ ਨੇ ਸਾਡੇ ਕੋਲੇ, ਬੰਦਾ ਮੰਨਿਆ, ਉਹਦੇ 'ਚ ਇਹਦੇ ਫੋਨ ਦਾ ਨੰਬਰ ਦਿਖ ਰਿਹਾ ਹੈਗਾ, ਇਹਦੀ ਗੱਡੀ ਦਿਖਦੀ ਹੈਗੀ, ਬੰਦੇ ਤੇ ਤੋਂ ਚਿੱਟਾ ਫੜ ਕੇ ਲੈ ਕੇ ਆ ਕੇ ਸਾਡੇ ਕੈਮਰੇ ਮੂਹਰੇ ਆ ਕੇ ਉਹਨੇ ਪੁੜੀ ਖੋਲੀ ਹੈਗੀ, ਕੋਈ ਵਿੱਚ ਕੱਟ ਨਹੀਂ ਹੈਗਾ। ਇਹਦੇ ਉੱਤੇ ਹੋਰ ਕੀ ਪ੍ਰੂਫ ਦੇ ਦਈਏ?
ਬਾਈ ਜੀ, ਕੀ ਨਾਮ ਹੈ?
ਚਮਕੌਰ ਸਿੰਘ ਜੀ।
ਚਮਕੌਰ ਜੀ, ਅੱਜ ਜੋ ਇਹ ਸਾਰਾ ਕੁਝ ਹੋਇਆ ਹੈਗਾ, ਕੀ ਹਾਲਾਤ ਕਹੇ ਜਿਹੇ ਬਣੇ?
ਇਹ ਹਾਲਾਤ ਤਾਂ ਮਾੜੀ ਨੇ। ਦੇਖੋ ਜੀ, ਗ੍ਰੰਥੀ ਸਿੰਘ ਚਿੱਟਾ ਵੇਚ ਰਹੇ ਨੇ ਤਾਂ ਆਪਣੇ ਵਾਸਤੇ ਮਾੜੀ ਗੱਲ ਹੈ ਨਾ, ਤੇ ਸਰੇਆਮ ਵੇਚ ਰਹੇ ਸੀ, ਸਾਰੇ ਬਦਨਾਮ ਹੁੰਦੇ ਨੇ, ਸਾਰੀ ਮੰਡੀਰ ਨੂੰ ਵੇਚ ਰਹੇ, ਸਰੇਆਮ ਵੇਚ ਰਹੀ ਸੀ ਇਹ।
ਸਾਰੇ ਬਦਨਾਮ ਹੁੰਦੇ ਇਹਦੇ ਨਾਲ।
ਅਸੀਂ 2-3 ਦਿਨਾਂ ਤੋਂ ਉਹਦੇ ਪਿੱਛੇ ਲੱਗੇ ਸੀ, ਸਾਨੂੰ ਅੱਜ ਪਤਾ ਲੱਗ ਗਿਆ ਤੇ ਉਹਨਾਂ ਨੂੰ ਫੜਿਆ। ਤੇ ਪੁਲਿਸ ਦੀ ਕੋਈ ਜ਼ਿਆਦਾ ਵਧੀਆ ਗੱਲ ਨਹੀਂ ਹੋਈ। ਮਿੱਠੂ ਸਿੰਘ ਐਸਆਈ ਆਏ ਸੀ, ਉਹਨਾਂ ਨੇ ਕੋਈ ਜ਼ਿਆਦਾ ਚੰਗੀ ਗੱਲ ਨਹੀਂ ਕੀਤੀ। ਉਹ ਧੱਕੇ ਨਾਲ ਲੈ ਕੇ ਗਏ ਨੇ ਖਿੱਚ ਕੇ। ਪਬਲਿਕ ਉਰੇ ਖੜੀ ਹੈ, ਉਹਨੂੰ ਪੁੱਛ ਗਿੱਛ ਕਰ ਰਹੀ ਹੈ ਵੀ ਤੇਰੇ ਨਾਲ ਦੇ ਬੰਦੇ ਦੱਸੋ। ਉਹ ਧੱਕਾਸ਼ਾਹੀ ਨਾਲ ਗੱਡੀ 'ਚ ਬਿਠਾ ਕੇ ਲੈ ਕੇ ਗਏ ਨੇ।
ਉਹਨਾਂ ਨੂੰ ਰੋਕਿਆ ਵੀ ਗਿਆ ਵੀ ਤੁਸੀਂ ਇਹਨੂੰ ਉਤਾਰੋ, ਐ ਕਰੋ ਵੀ ਕੋਈ ਪ੍ਰਚਾਰ ਕਰੋ, ਉਹਨਾਂ ਨੇ ਕੁਝ ਨਹੀਂ ਕਿਹਾ।
ਕੀ ਲੱਗਦਾ ਕਾਰਵਾਈ ਹੋਊਗੀ ਹੁਣ?
ਕੋਈ ਕਾਰਵਾਈ ਨਹੀਂ ਹੋਣੀ ਇਹ ਤੇ, ਇਹ ਮੁੱਦਾ ਇੱਥੇ ਹੀ ਖਤਮ ਕਰ ਦਿੱਤਾ ਜਾਣਾ।
ਐਸਐਚਓ ਆਪ ਨਹੀਂ ਆਏ?
ਐਸਐਚਓ ਆਪ ਨਹੀਂ ਆਏ, ਉਹਨਾਂ ਨੇ ਮਿੱਠੂ ਸਿੰਘ ਨੂੰ ਭੇਜਿਆ ਸੀ, ਕਿ ਐਸਐਸ ਸਾਹਿਬ ਨੂੰ ਬੁਲਾਇਆ ਜਾਵੇ। ਐਸਐਸ ਪੁਰੀ ਤੇ ਉਹਨਾਂ ਨੂੰ ਕੋਈ ਨਹੀਂ ਬੁਲਾਇਆ।
ਫੋਨ ਵੀ ਕਰੇ ਗਏ ਨੇ ਐਸਐਚਓ ਸਾਹਿਬ ਨੂੰ?
ਫੋਨ ਵੀ ਕਰੇ ਨੇ ਬਾਬਾ ਜੀ ਨੇ, ਪਰ ਕੋਈ ਫੋਨ ਦਾ ਜਵਾਬ ਨਹੀਂ ਆਇਆ, ਚੱਕਿਆ ਨਹੀਂ ਗਿਆ ਉਹਨਾਂ ਤੋਂ ਫੋਨ।
ਕੀ ਮੰਗ ਕਰਦੇ ਹੋ? ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਨੇ ਕਿ ਨਸ਼ੇ ਦੇ ਉੱਪਰ ਜਿਹੜਾ ਹੈਗਾ ਸਾਡਾ ਬਹੁਤ ਸਖਤ ਰਵੱਈਆ ਹੈਗਾ, ਨਸ਼ੇ ਵਾਲਾ ਕੋਈ ਵਿਅਕਤੀ ਬਖਸ਼ਿਆ ਨਹੀਂ ਜਾਊਗਾ, ਤਾਂ ਫਿਰ ਇਸ ਤਰ੍ਹਾਂ ਦੇ ਬੰਦਿਆਂ ਨੂੰ ਬਚਾਉਣਾ ਕਿਸ ਤਰ੍ਹਾਂ ਸਮਝਦੇ ਹੋ?
ਅਸੀਂ ਤਾਂ ਕਹਿੰਦੇ ਜੀ ਸਖਤ ਕਾਰਵਾਈ ਹੋਵੇ, ਸਜ਼ਾ ਮਿਲੇ ਇਹਨੂੰ, ਪਰ ਸਾਨੂੰ ਇਹ ਲੱਗਦਾ ਵੀ ਇਹਨੂੰ ਸਜ਼ਾ ਨਹੀਂ ਮਿਲਣੀ ਜਿਹੜੇ ਹਿਸਾਬ ਨਾਲ।
ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦੇ ਹੋ ਕਿ ਉਹ ਦਿਵਾਉਣ ਸਜ਼ਾ?
ਅਸੀਂ ਅਪੀਲ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਇਹਨੂੰ ਸਜ਼ਾ ਦਿਵਾਉਣ, ਪਰ ਜਿਹੜੇ ਹਿਸਾਬ ਨਾਲ ASI Mithu Singh ਲੈ ਕੇ ਗਏ ਨੇ ਖਿੱਚ ਕੇ, ਕੋਈ ਲੱਗਦਾ ਨਹੀਂ ਵੀ ਇਹ ਕਾਰਵਾਈ ਹੋਊਗੀ। ਉਹਨਾਂ ਨੇ ਆਪਦਾ ਜ਼ੋਰ ਅਜ਼ਮਾਇਸ਼ ਦਿਖਾਇਆ ਹੈ।
ਅਸੀਂ ਤਾਂ ਆਪ ਇਹੀ ਚਾਹੁੰਦੇ ਹਾਂ ਜੀ ਵੀ ਇਸ ਬੰਦੇ ਤੇ ਕਾਰਵਾਈ ਜਿਹੜੀ ਬਣਦੀ ਹੈ ਪੰਜਾਬ ਸਰਕਾਰ ਵੱਲੋਂ, ਉਹ ਹੋਣੀ ਚਾਹੀਦੀ ਹੈ, ਕਿਉਂਕਿ ਜਦ ਕਿ ਪੰਜਾਬ ਸਰਕਾਰ ਮੌਜੂਦਾ ਦੇਖੋ ਹੁਣ ਪਿੰਡਾਂ ਪਿੰਡਾਂ ਦੇ ਵਿੱਚ ਇਹ ਪੰਜਾਬ ਨਸ਼ਾ ਵਿਰੁੱਧ ਜੋ ਚਲਾ ਰਹੀ ਹੈ, ਵੀ ਇਹ ਵੀ ਫਿਰ ਆਪਾਂ ਨੂੰ ਜੇ ਇਹ ਤੇ ਕਾਰਵਾਈ ਨਾ ਹੋਈ, ਫਿਰ ਉਸ ਮੁਹਿੰਮ ਚਲਾਉਣ ਦਾ ਉਹਦਾ ਕੋਈ ਫਾਇਦਾ ਨਹੀਂ ਸਰਕਾਰ ਦਾ। ਸੋ ਅਸੀਂ ਮੰਗ ਕਰ
ਤੁਸੀਂ ਕਮੇਟੀ ਮੈਂਬਰ
ਚੱਲਦੇ ਹੁਣ।
ਅਸੀਂ ਕਮੇਟੀ ਮੈਂਬਰ ਹਾਂ ਜੀ ਤੇ ਤਕਰੀਬਨ ਆਰਜੀ ਤੌਰ ਤੇ ਅਸੀਂ ਕੰਮ ਕਰ ਰਹੇ ਹਾਂ ਇੱਥੇ। ਇੱਥੇ ਕੋਈ ਨਾਲੇ ਵੀ ਅਸੀਂ ਕਹੀਏ ਵੀ ਕੋਈ ਪ੍ਰਧਾਨ।
ਤੁਹਾਨੂੰ ਸ਼ੱਕ ਹੈਗੀ ਸੀ ਪਹਿਲਾਂ ਵੀ ਇਸ ਤੇ ਵੀ ਇਸ ਤਰ੍ਹਾਂ ਨਹੀਂ ਕੋਈ?
ਦੇਖੋ, ਕੋਈ ਸ਼ੱਕ ਨਹੀਂ ਸੀ। ਵੈਸੇ ਇਹ ਸਾਡੇ ਲਈ ਵੀ 2 ਮਹੀਨਿਆਂ ਤੋਂ ਸੇਵਾ ਨਿਭਾ ਰਹੇ ਸੀਗੇ, ਪਰ ਐਂ ਵੀ ਦੇਖੋ ਹੁਣ ਸਾਰੇ ਦਿਨ ਆਪਾਂ ਜੇ ਦੇਖੀਏ ਇਹਦੇ ਲਈ ਨਹੀਂ ਬੈਠਾ ਜਾਂਦਾ। ਅਸੀਂ ਆਪੋ ਆਪਦੇ ਕੰਮ ਧੰਦੇ ਵਾਲੇ ਬੰਦੇ ਆਂਗੇ ਸਾਰੇ, ਜਿੰਨਾ ਕੁ ਟਾਈਮ ਸਾਡੇ ਤੋਂ ਲੱਗਦਾ ਹੈ, ਅਸੀਂ ਇੱਥੇ ਹਾਜ਼ਰੀ ਲਵਾ ਕੇ ਜਾਂਦੇ ਸੀਗੇ, ਪਰ ਹੁਣ ਕਿਸੇ ਦੇ ਦਿਲ ਦਾ ਸਾਨੂੰ ਕੀ ਭੇਤ ਹੈ।
ਕੀ ਲੱਗਦਾ ਕਾਰਵਾਈ ਹੋਣੀ ਚਾਹੀਦੀ ਹੈ ਜਿਸ ਤਰ੍ਹਾਂ ਮੰਨਿਆ ਬਾਬਾ ਉਹ ਖੁਦ?
ਬਿਲਕੁਲ ਜੀ, ਬਿਲਕੁਲ ਹੋਣੀ ਚਾਹੀਦੀ ਹੈ। ਹੋਣੀ ਚਾਹੀਦੀ ਹੈ ਜੀ, ਬਿਲਕੁਲ।
ਮੈਮ, ਇੱਕ ਪਰਚਾ ਦਰਜ ਹੋਇਆ ਜੀ ਕੱਲ੍ਹ, ਕੁਝ ਗ੍ਰੰਥੀ ਸਿੰਘ ਜਿਹੜਾ ਫੜਿਆ ਹੈਗਾ ਜੀ ਕੁਝ ਨਸ਼ੇ ਦੇ ਨਾਲ, ਕੀ ਕਾਰਵਾਈ ਹੈ ਜੀ ਮੈਮ, ਕੀ ਕੰਪਲੇਂਟ ਹੈ ਜੀ?
ਕੱਲ੍ਹ ਮਿਤੀ 11 ਜੂਨ 2025 ਨੂੰ ਇੱਕ ਇਨਫੋਰਮੇਸ਼ਨ ਸਾਨੂੰ ਰਿਸੀਵ ਹੋਈ ਸੀ, ਜਿਹਦੇ ਵਿੱਚ ਜਿਹੜੇ ਲੋਕਲਸ ਨੇ ਦਿੜਬੇ ਦੇ, ਉਹਨਾਂ ਨੇ ਇਹ ਇਤਰਾਜ਼ ਕੀਤਾ ਕਿ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਦਿੜਬਾ, ਨੇੜੇ ਸ਼ੀਤਲਾ ਮਾਤਾ ਮੰਦਿਰ, ਇਹਦੇ ਵਿੱਚ ਜਿਹੜੇ ਗ੍ਰੰਥੀ ਸਿੰਘ ਨੇ ਪ੍ਰਗਟ ਸਿੰਘ ਪੁੱਤਰ ਸ਼ੇਰ ਸਿੰਘ, ਵਾਸੀ ਜਹਾਂਗੀਰ, ਥਾਣਾ ਸਦਰ ਧੂਰੀ ਦੇ, ਇਹ ਪਿਛਲੇ 2 ਮਹੀਨਿਆਂ ਤੋਂ ਬਤੌਰ ਗ੍ਰੰਥੀ ਜਿਹੜੇ ਇੱਥੇ ਡਿਊਟੀ ਨਿਭਾ ਰਹੇ ਨੇ ਤੇ ਲੋਕਲਸ ਨੂੰ ਇਹ ਕੰਪਲੇਂਟ ਸੀਗੀ ਜਾਂ ਉਹ ਇਹਨਾਂ ਨੂੰ ਸੂਚਨਾ ਸੀਗੀ ਕਿ ਇਹ ਜਿਹੜੇ ਗ੍ਰੰਥੀ ਸਿੰਘ ਨੇ, ਇੱਕ ਤਾਂ ਆਪ ਜਿਹੜਾ ਤੰਬਾਕੂ ਦਾ ਸੇਵਨ ਕਰਦੇ ਨੇ ਤੇ ਨਾਲ ਨਸ਼ੇ ਦੀ ਜਿਹੜੀ ਹੈ ਉਹ ਤਸਕਰੀ ਕਰਦੇ ਨੇ। ਕਿਸੇ ਲੈਵਲ ਤੇ ਇਹ ਬਾਹਰੋਂ ਨਸ਼ਾ ਲਿਆ ਕੇ ਇੱਥੇ ਵੇਚਦੇ ਨੇ। ਇਸ ਇਨਫੋਰਮੇਸ਼ਨ ਤੇ ਐਕਟ ਕਰਦਿਆਂ ਇੱਥੇ ਜਥੇਦਾਰ ਬਰਮਾ ਸਿੰਘ ਨੇ ਵਾਸੀ ਜਨਾਲ, ਜਿਨ੍ਹਾਂ ਦੇ ਬਿਆਨਾਂ ਤੇ ਅਸੀਂ ਬਣਦੀ ਜਿਹੜੀ ਢੁਕਵੀਂ ਕਾਰਵਾਈ ਇਹ ਕੀਤੀ ਹੈ। ਇਹਨਾਂ ਦੇ ਹਿਸਾਬ ਨਾਲ ਵੀ ਕੋਈ ਵੀ ਦੇਖੋ ਨਸ਼ਾ ਵੇਚ ਕੇ ਜਾਂ ਤੰਬਾਕੂ ਦਾ ਸੇਵਨ ਕਰਕੇ ਜਿਹੜੇ ਧਾਰਮਿਕ ਭਾਵਨਾਵਾਂ ਨੂੰ ਜਿਨ੍ਹਾਂ ਨੂੰ ਠੇਸ ਪਹੁੰਚੀ ਹੈ, ਉਸ ਦੇ ਹਿਸਾਬ ਨਾਲ ਅਸੀਂ ਜਿਹੜਾ 295 IPC ਜਾਂ 298 BNS ਜਿਹੜਾ ਹੈ, ਉਹਦੇ ਤਹਿਤ ਇੱਕ FIR register ਕੀਤੀ ਹੈ।
ਜਿਹੜੀ ਤਫਤੀਸ਼ ਹੈ ਉਹ ਅਜੇ ਜਾਰੀ ਹੈ। ਕੋਈ ਵੀ ਜਿਹੜੀਆਂ ਲਿੰਕੇਜਸ ਕੋਈ ਡਰੱਗ ਨਾਲ ਰਿਲੇਟਡ ਜੇ ਸਾਨੂੰ ਕੋਈ ਬਾਹਰ ਨਿਕਲਦੀਆਂ ਨੇ ਜਾਂ ਕੁਛ ਜੋ ਵੀ ਤੱਥ ਉੱਭਰ ਕੇ ਆਉਂਦੇ ਨੇ, ਉਹਦੇ ਹਿਸਾਬ ਨਾਲ ਜੋ ਐਨਡੀ ਦੀ ਰੈਲੇਵੈਂਟ ਸੈਕਸ਼ਨਸ ਨੇ ਉਹ ਇਹਦੇ ਵਿੱਚ ਐਡ ਕਰ ਦਿੱਤੇ ਜਾਣਗੇ ਤੇ ਅਸੀਂ ਉਸੇ ਤਰ੍ਹਾਂ ਅੱਗੇ ਤਫਤੀਸ਼ ਨੂੰ ਪ੍ਰੋਸੀਡ ਕਰਾਂਗੇ।
ਮੈਡਮ, ਇਹਦੇ ਨਾਲ ਹੋਰ ਵੀ ਕੋਈ ਬੰਦਾ ਜਿਹੜਾ ਫੜਿਆ ਗਿਆ ਜਾਂ ਇਕੱਲਾ ਹੀ ਬੰਦਾ ਹੈਗਾ ਜੀ?
ਨਹੀਂ ਜੀ, ਫਿਲਹਾਲ ਇਹ ਇਕੱਲਾ ਹੀ ਫੜਿਆ ਗਿਆ। ਜੇ ਤਫਤੀਸ਼ ਵਿੱਚ ਕੋਈ ਵੀ ਨਾਲ ਇਹਦੇ ਲਿੰਕਸ ਆਉਣਗੇ ਤੇ ਉਹ ਨਾਲ ਹੀ ਬੰਦਾ ਅਸੀਂ ਨੋਮੀਨੇਟ ਕਰ ਦੇਵਾਂਗੇ।
ਇਹ ਜਿਹੜੇ ਕੰਪਲੇਂਟਰ ਨੇ ਜੀ, ਇਹਨਾਂ ਵੱਲੋਂ ਕੋਈ ਟਰੈਪ ਵਗੈਰਾ ਵੀ ਲਗਾਇਆ ਗਿਆ ਸੀਗਾ ਜੀ ਫੋਨ 'ਤੇ, ਉਹ ਬਕਾਇਦਾ ਮੰਨੇ ਵੀ ਹੈਗੇ ਨੇ। ਤੁਹਾਡੇ ਕੋਲ ਆਈ ਹੈ ਜੀ ਇੱਦਾਂ ਦੀ ਕੋਈ ਇਨਫੋਰਮੇਸ਼ਨ?
ਹਾਂਜੀ, ਇਹ ਦੇਖੋ ਟਰੈਪ ਲਗਾਇਆ ਗਿਆ ਸੀ, ਪਰ ਗੱਲ ਇਹ ਹੈ ਵੀ ਟਰੈਪ ਦੇ ਵਿੱਚੋਂ ਕੋਈ ਰਿਕਵਰੀ ਜਿਹੜੀ ਹੈ ਪੁਲਿਸ ਨੂੰ ਕਿਸੇ ਵੀ ਤਰ੍ਹਾਂ ਦੀ ਉਹ ਨਹੀਂ ਮਿਲੀ ਹੈਗੀ ਤੇ ਜੋ ਵੀ ਕਨਫੈਸ਼ਨ ਕੋਈ ਲੋਕਾਂ ਵੱਲੋਂ ਹੋਇਆ ਜਾਂ ਲੋਕਾਂ ਕੋਲ ਇਸ ਬੰਦੇ ਨੇ ਕੀਤਾ, ਉਹ ਅਸੀਂ ਔਨ ਰਿਕਾਰਡ ਲੈ ਰਹੇ ਹਾਂ, ਪਰ ਜਦੋਂ ਤੱਕ ਸਾਨੂੰ ਰਿਕਵਰੀ ਨਹੀਂ ਹੁੰਦੀ ਉਦੋਂ ਤੱਕ ਅਸੀਂ ਕਿਸੇ ਨੂੰ ਦੋਸ਼ੀ ਨਹੀਂ ਠਹਿਰਾ ਸਕਦੇ।
ਹੁਣ ਇਸ ਦੇ ਉੱਪਰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਹੋਰ?
ਐਜ਼ ਆਫ now ਜੀ ਜੋ ਦੱਸਿਆ 298 BNS ਦੇ ਤਹਿਤ ਇੱਥੇ ਕਾਰਵਾਈ ਹੋਈ ਹੈ ਫॉर ਹਰਟਿੰਗ ਰਿਲੀਜੀਅਸ ਸੈਂਟੀਮੈਂਟਸ, ਪਰ ਇਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਸਾਨੂੰ ਨਿਕਲ ਕੇ ਆਏਗਾ ਉਸ ਹਿਸਾਬ ਨਾਲ ਅਸੀਂ ਜਿਹੜੀ ਹੈ ਕਾਰਵਾਈ ਹੋਰ ਵੱਧ ਇਸ 'ਤੇ ਕਰਾਂਗੇ।
ਮੈਡਮ, ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਗੁੱਸਾ ਹੈਗਾ ਜੀ, ਜਦੋਂ ਕੱਲ੍ਹ ਪਹੁੰਚੇ ਲੋਕ ਕਿ ਥਾਣੇ ਦੇ ਵਿੱਚ ਕੋਈ ਵੀ ਨਹੀਂ ਮਿਲਿਆ, ਸਿਰਫ ਇੱਕ ASI ਸਾਹਿਬ ਸੀਗੇ, ਨਾ ਹੀ SHO ਮੌਜੂਦ ਸੀਗੇ ਜੀ ਉੱਥੇ।
ਦੇਖੋ, ਇਹ ਵੀ ਥਾਣੇ ਵਿੱਚ ਜਿਹੜਾ ਡਿਊਟੀ ਅਫਸਰ ਹੈ ਉਹਦੀ ਹਾਜ਼ਰੀ ਅਸੀਂ ਲਾਜ਼ਮੀ ਬਣਾਉਂਦੇ ਹਾਂ, ਪਰ ਇਸ ਤੋਂ ਇਲਾਵਾ ਬਹੁਤ ਸਾਰੇ ਕੋਈ ਲਾਅ ਐਂਡ ਆਰਡਰ ਸਿਚੁਏਸ਼ਨਸ, ਕੋਈ ਆਪਰੇਸ਼ਨਲ ਕੰਮ ਨੇ, ਕੋਈ ਕੋਰਟਾਂ 'ਚ ਦੋਸ਼ੀਆਂ ਨੂੰ ਪੇਸ਼ ਕਰਨਾ, ਇਸ ਤੋਂ ਇਲਾਵਾ ਕੋਈ ਬੇਲਸ ਕਰਵਾਉਣੀਆਂ ਨੇ ਤੇ 100 ਤਰ੍ਹਾਂ ਦੇ ਕੰਮਾਂ।
ਦੀ ਗੱਲ ਹੈ ਕਿ ਜਦੋਂ SHO ਸਾਹਿਬ ਨੂੰ ਫੋਨ ਲਗਾਇਆ ਗਿਆ ਤਾਂ ਉਹਨਾਂ ਦੇ ਵੱਲੋਂ ਫੋਨ ਦੇ ਉੱਤੇ ਕਹਿ ਦਿੱਤਾ ਕਿ ਮੈਂ ਅੱਜ ਨਹੀਂ ਆ ਸਕਦਾ, ਮੈਂ ਕੱਲ੍ਹ ਆਵਾਂਗਾ। ਤਾਂ ਗੁੱਸੇ ਦੇ ਵਿੱਚ ਲੋਕਾਂ ਨੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਕਿ SHO ਸਾਹਿਬ ਮੌਕੇ ਦੇ ਉੱਤੇ ਨਹੀਂ ਆਏ। ਹਾਲਾਂਕਿ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਯੁੱਧ ਛੇੜਿਆ ਗਿਆ ਤੇ ਇਸ ਮੁਹਿੰਮ ਨੂੰ ਕਾਫੀ ਹੁੰਗਾਰਾ ਵੀ ਮਿਲ ਰਿਹਾ, ਪਰ ਜਦੋਂ ਇੱਕ ਹੈੱਡ ਗ੍ਰੰਥੀ ਜਾਂ ਇੱਕ ਗੁਰੂ ਘਰ ਦੇ ਵਿੱਚ ਰਖਵਾਲਾ ਕਹਿ ਸਕਦੇ ਹਾਂ, ਤਾਂ ਉਸ ਦੇ ਵੱਲੋਂ ਨਸ਼ਾ ਵੇਚਣ ਦਾ ਪਰਦਾਫਾਸ਼ ਹੋਇਆ ਤਾਂ ਉਸ ਦੇ ਕੋਲੋਂ, ਤਾਂ ਫਿਰ ਪੁਲਿਸ ਨੂੰ ਫੋਨ ਲਗਾਇਆ ਤਾਂ ਪੁਲਿਸ ਵਾਲੇ ਮੁਲਾਜ਼ਮ ਸਾਹਿਬ, SHO ਸਾਹਿਬ ਕਹਿੰਦੇ ਕਿ ਮੈਂ ਅੱਜ ਨਹੀਂ ਆ ਸਕਦਾ, ਕੱਲ੍ਹ ਆਵਾਂਗਾ। ਤਾਂ ਫਿਰ ਕੀ ਉਹ ਸਿਰਫ ਗੱਲਾਂ ਹੀ ਨੇ ਕਿ ਨਸ਼ਿਆਂ ਦੇ ਖਿਲਾਫ ਐਕਸ਼ਨ ਹੋ ਰਿਹਾ, ਬੁਲਡੋਜ਼ਰ ਚੱਲ ਰਹੇ ਨੇ?